ਸਾਲੀਆਂ ਸਿਆਣੀਆਂ ਨੇ 1100 ਬਹੁਤ ਆ 51000 ਹੋਏਗਾ ਬਾਬੇ 100 ਡਾਲਰ ਲੈ ਲੋ ਡਾਲਰਾਂ ਜਿਹਾ ਹੁੰਦਾ ਆ ਡਾਲਰਾਂ ਚ ਰੱਖ ਲੋ ਬਹੁਤ ਆ ਹੈ ਅਸ਼ੀਆਂ ਕੀ ਕਹਿੰਦਾ ਸੀ ਤੂੰ ਯਾਰਾ ਨੂੰ ਕਹਿੰਦਾ ਕੁਛ ਨਹੀਂ ਬਸ ਆਹੀ ਕਿ ਤੇਰਾ ਮੇਰਾ ਲਵ ਚੱਲਦਾ ਚੱਕੋ ਬਾਬਾ ਚੱਕੋ ਹੋ ਤੇਰਾ ਮੇਰਾ ਸੋਹਣੀਏ ਪਿਆ ਹੋ ਗਿਆ ਨਹੀਂ ਬਿੱਲੂ ਪੂਰਾ ਸਾਡੀ ਜ਼ਿੰਦਗੀ ਦਾ ਚਾਹ ਹੋ ਗਿਆ ਹੋ ਤੇਰੀ ਬੇਬੇ ਮੇਰੀ ਹੋ ਗਈ ਮੇਰੀ ਬੇਬੇ ਤੇਰੀ ਹੋ ਗਈ ਇੱਕੋ ਸਾਡੇ ਦੋ ਹਾਂ ਦਾ ਖੁਦਾ ਹੋ ਗਿਆ ਐਂਟਰੀ ਨੋ ਐਂਟਰੀ ਕਹਿੰਦੇ ਮੇਰੇ ਵੀਰੋ ਤੇਰੀ ਐਂਟਰੀ ਨਹੀਂ ਹੈਗੀ ਬਿਨਾ ਪੈਸਾ ਤਾਂ ਐਂਟਰੀ ਕੋਈ ਨਹੀਂ ਬਿਨਾ ਪੈਸਾ ਤਾਂ ਕੋਈ ਐਂਟਰੀ ਨਹੀਂ ਹੈ ਜੀ ਪਿੱਛੇ ਕਰ ਲਾ ਬਾਬਾ